ਹਾਂਜੀ ਦੋਸਤੋ, ਦਿਲਜੀਤ ਦੁਸਾਂਝ ਵੱਲੋਂ ਆਪਣੇ ਸ਼ੋਅ ਵਿੱਚ ਕਿਹਾ ਜਾਂਦਾ ਹੈ ਕਿ ap dhillon ਤੇ karan aujla ਮੇਰਾ ਭਰਾ ਵੀ ਜੋ ਕਿ ਵਰਲਡ ਟੂਰ ਕਰ ਰਹੇ ਹਨ, ਕਿਰਪਾ ਕਰਕੇ ਉਹਨਾਂ ਦੀ ਸਪੋਰਟ ਕਰੋ ਤੇ ਉਹਨਾਂ ਦੇ ਸ਼ੋਅ ਵਿੱਚ ਜਾਇਆ ਕਰੋ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ap dhillon ਵੱਲੋਂ ਜੋ ਕਿ diljit dosanjh ਨੂੰ ਕਿਹਾ ਜਾਂਦਾ ਹੈ ਕਿ ਤੂੰ ਤਾਂ ਭਰਾ ਮੈਨੂੰ ਬਲੌਕ ਕਰਕੇ ਰੱਖਿਆ ਹੋਇਆ ਹੈ, ਤੂੰ ਸਾਡੀ ਸਪੋਰਟ ਕੀ ਕਰੇਗਾ, ਪਹਿਲਾਂ ਮੈਨੂੰ ਅਨਬਲੌਕ ਕਰ ਦੇ। ਉਸੇ ਨੂੰ ਲੈ ਕੇ ਚੱਲਦੇ ਹਾਂ ਜੋ ਕਿ ਦਿਲਜੀਤ ਦੁਸਾਂਝ ਵੱਲੋਂ ਵੀ ਆਪਣੇ ਪੇਜ ਉੱਪਰ ਇੱਕ ਸਟੋਰੀ ਮੈਂਸ਼ਨ ਕੀਤੀ ਜਾਂਦੀ ਹੈ ਤੇ ap dhillon ਨੂੰ ਅਨਬਲੌਕ ਵਾਲੀ ਜੋ ਕਿ ਫੋਟੋ ਲਗਾਈ ਜਾਂਦੀ ਹੈ ਤੇ ਉਸ ਦੇ ਨੀਚੇ ਲਿਖਿਆ ਜਾਂਦਾ ਹੈ ਕਿ ਦੇਖ ap dhillon, ਮੇਰਾ ਕਲਾਕਾਰਾਂ ਨਾਲ ਕੋਈ ਵੈਰ ਨਹੀਂ ਹੈ, ਮੇਰਾ ਵੈਰ ਸਿਰਫ ਸਰਕਾਰਾਂ ਨਾਲ ਹੈ, ਜੇ ਮੈਂ ਮੱਥਾ ਲਾਵਾਂਗਾ ਤੇ ਮੈਂ ਸਰਕਾਰਾਂ ਨਾਲ ਮੱਥਾ ਲਾਵਾਂਗਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ap dhillon ਵੱਲੋਂ ਕਾਫੀ ਰਿਪਲਾਈਬਾਜ਼ੀ ਜੋ ਕਿ ਦਿਲਜੀਤ ਦੁਸਾਂਝ ਨੂੰ ਕੀਤੀ ਗਈ ਸੀ, ਪਰ ਦਿਲਜੀਤ ਨੇ ਅੱਗੋਂ ਉਸ ਦਾ ਕੋਈ ਜਵਾਬ ਨਹੀਂ ਦਿੱਤਾ। ਬਾਕੀ ਦੋਸਤੋ, ਤੁਸੀਂ ਇਹਨਾਂ ਦੋਨਾਂ ਦੇ ਮੁੱਦੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਦਿਲਜੀਤ ਦੁਸਾਂਝ ਤੇ ap dhillon ਦੀ ਦੋਵੇਂ ਕੰਟਰੋਵਰਸੀ ਜੋ ਕਿ ਚੱਲ ਰਹੀ ਹੈ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਵਿਚਾਰ ਜ਼ਰੂਰ ਪੇਸ਼ ਕਰਨਾ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।